ਹਾਂਜੀ, ਦੇਖੋ ਉਹਨੂੰ ਵੀਡੀਓ ਨੂੰ ਧਿਆਨ ਦੇ ਨਾਲ ਔਰ ਲਾਹਨਤ ਪਾਓ ਇਸ ਲਾਹਨਤੀ ਨੂੰ, ਕਿਵੇਂ ਮੋਟਰਸਾਈਕਲ ਤੇ ਜਾ ਰਿਹਾ। ਇਸੇ ਤਰ੍ਹਾਂ ਹੀ ਐਕਸੀਡੈਂਟ ਹੁੰਦੇ ਨੇ। ਆਪ ਨੇ ਤਾਂ ਖੁਦ ਨੇ ਮਰਨਾ ਹੀ ਮਰਨਾ, ਨਾਲ ਦੋ ਚਾਰ ਜਾਣੇ ਇਹ ਜਿਹੇ ਨਾਲ ਲੈ ਕੇ ਜਾਂਦਾ ਇਹ ਜਿਹਾ ਬੰਦਾ। ਪਤਾ ਨਹੀਂ ਲੱਗ ਰਿਹਾ, ਜਾਂ ਤਾਂ ਇਹਦੀ ਕੋਈ ਨਸ਼ਾ ਕੀਤਾ ਪਿਆ ਮੋਟਾ ਇਹਨੇ, ਜਾਂ ਆਪਦੇ ਆਪ ਨੂੰ ਇਹ ਵੱਡਾ ਸਟੰਟਮੈਨ ਕਹਾਉਣ ਦੀ ਕੋਸ਼ਿਸ਼ ਕਰ ਰਿਹਾ। ਕਿਸ ਤਰ੍ਹਾਂ ਗਲਤ ਇੰਡੀਕੇਟਰ ਵੀ ਦਿੱਤਾ ਪਿਆ ਆਪ ਆਪ ਔਰ ਸਿੱਧਾ ਜਾ ਰਿਹਾ ਬਿਲਕੁਲ। ਕਿਵੇਂ ਗੱਡੀਆਂ ਕਾਰਾਂ ਕੋਲ ਦੀ ਲੰਘ ਰਿਹਾ। ਵੱਡਾ ਐਕਸੀਡੈਂਟ ਇਸੇ ਵਜ੍ਹਾ ਕਰਕੇ ਹੀ ਹੁੰਦਾ ਕਿ ਜਾਂ ਤਾਂ ਨਸ਼ਾ ਜ਼ਿਆਦਾ ਕਰ ਲੈਂਦੇ ਨੇ, ਓਵਰਡੋਜ਼ ਕਰ ਲੈਂਦੇ ਨੇ, ਫਿਰ ਮੋਟਰਸਾਈਕਲ ਚਲਾਉਂਦੇ ਨੇ ਜਾਂ ਗੱਡੀ ਚਲਾਉਂਦੇ ਨੇ, ਪਤਾ ਨਹੀਂ ਲੱਗਦਾ ਕਿਸ ਤਰਫ ਜਾਣਾ ਜਾਂ ਕਿਵੇਂ ਗੱਡੀ ਜਾਂ ਮੋਟਰਸਾਈਕਲ ਚਲਾਉਣਾ। ਹੁਣ ਇਹਨੂੰ ਤੁਸੀਂ ਵੀਡੀਓ ਨੂੰ ਧਿਆਨ ਦੇ ਨਾਲ ਦੇਖ ਲਓ, ਕਿਸ ਤਰ੍ਹਾਂ ਬੰਦਾ ਮੋਟਰਸਾਈਕਲ ਨੂੰ ਚਲਾ ਰਿਹਾ। ਜਾਂ ਤਾਂ ਸਟੰਟਮੈਨ ਕਹਾਉਂਦਾ ਜਾਂ ਫਿਰ ਨਸ਼ਾ ਇਹਨੇ ਓਵਰਡੋਜ਼ ਕੀਤਾ ਹੋਇਆ। ਇਹ ਇਸ ਵਜ੍ਹਾ ਕਰਕੇ ਹੀ ਐਕਸੀਡੈਂਟ ਹੁੰਦੇ ਨੇ। ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖੀ ਜਾਓ। ਹੁਣ ਅਗਰ ਕਿਸੇ ਦੇ ਵਿੱਚ ਵੱਜਿਆ ਵੀ ਤਾਂ ਚਾਰ ਪੰਜ ਗੱਡੀਆਂ ਦਾ ਐਕਸੀਡੈਂਟ ਪੱਕਾ, ਜਿਹੜੇ ਹਿਸਾਬ ਦੇ ਨਾਲ ਚਲਾ ਰਿਹਾ ਆਪਦੇ ਮੋਟਰਸਾਈਕਲ ਨੂੰ। ਮਰਨ ਮਰਨ ਦੇ ਲੱਛਣ ਲੱਗਦਾ, ਜਮਰਾਜ ਵੀ ਛੁੱਟੀ ਤੇ ਆ।